ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car bazar ਤੇ। ਇੱਕ ਵਾਰੀ ਫਿਰ ਨਵਾਂ ਸਾਲ ਆਉਣ ਵਾਲਾ, ਆਫਰਾਂ ਲੱਗਣ ਵਾਲੀਆਂ ਨੇ, ਵੀਡੀਓ ਵੀ ਆਉਣ ਵਾਲੀ ਆ। ਤਾਂ ਉਸ ਤੋਂ ਪਹਿਲਾਂ ਆਪਣੇ ਕੋਲ ਆ ਗਈ ਆ ਤੁਹਾਡੇ ਵਾਸਤੇ ਸਪੈਸ਼ਲ। ਜਿਹੜੇ ਕੋਈ ਵੀਰ ਕਹਿ ਰਹੇ ਸੀ ਆਪਾਂ ਨੂੰ swift ਗੱਡੀਆਂ ਚਾਹੀਦੀਆਂ ਨੇ, ਤਾਂ ਉਹਨਾਂ ਵਾਸਤੇ ਛੋਟੇ ਮਾਡਲ ਤੋਂ ਲੈ ਕੇ ਟੌਪ ਮਾਡਲ ਤੱਕ ਆਪਣੇ ਕੋਲੇ ਸਾਰੀ ਗੱਡੀਆਂ ਆ ਗਈਆਂ। LXI, VXI, ZXI, ਇਹ ਗੱਡੀਆਂ ਆਪਣੇ ਕੋਲੇ ਖੜੀਆਂ ਨੇ 2011 ਤੋਂ ਲੈ ਕੇ 12 ਮਾਡਲ ਤੱਕ। ਪੈਟਰੋਲ ਗੱਡੀਆਂ, ਜਿਹੜੇ ਕੋਈ ਵੀਰ ਪੈਟਰੋਲ ਗੱਡੀਆਂ ਚਾਹਵਾਨ ਨੇ। ਉਸ ਤੋਂ ਪਹਿਲਾਂ ਬਾਈ ਪਤਾ ਕਰ ਲਿਓ ਨੋਟ, ਵੀਡੀਓ ਕਰ ਲਿਓ ਲਾਈਕ, ਕਰ ਲਿਓ ਸਬਸਕ੍ਰਾਈਬ ਚੈਨਲ ਆਪਣਾ, ਜੇ ਵਧੀਆ ਵਧੀਆ ਗੱਡੀਆਂ, ਘੱਟ ਚੱਲੀ ਗੱਡੀਆਂ ਲੈਣਾ ਚਾਹੁੰਦੇ ਹੋ। ਪਤਾ ਕਰੋ note. Dhuri car bazar, opposite TVS agency, smart point, near Natla hospital ਸ਼ਹਿਰ, ਲੋਕੇਸ਼ਨ ਧੂਰੀ। ਤੇ ਗੱਲ ਕਰਦੇ ਹਾਂ ਆਪਾਂ ਫਸਟ ਛੋਟੇ ਮਾਡਲ ਤੋਂ। ਇਹ ਗੱਡੀ ਆ 2011 ਮਾਡਲ ਆ। ਗੱਡੀ ਤੇ ਨਿਗਾਹ ਮਾਰ ਲਓ ਜੀ ਤੇ LXI variant ਆ। ਜਿਹੜੇ ਕਿਸੇ ਵੀਰ ਨੇ ਘੱਟ ਪੈਸੇ ਲੈਣੇ ਨੇ, ਬਜਟ ਘੱਟ ਆ ਕਿਸੇ ਵੀਰ ਦਾ, ਤਾਂ ਉਹਨਾਂ ਵਾਸਤੇ ਇਹ ਗੱਡੀ ਆ ਗਈ ਆ। ਗੱਡੀ ਤੇ ਨਿਗਾਹ ਮਾਰਾ ਦਿਓ ਮਾੜੀ ਜੀ। ਬੌਂਡ ਚੱਕ ਕੇ ਆਪਾਂ ਨਿਗਾਹ ਮਾਰਾ ਦੇਣਾ, ਥੋੜੀ ਸਪੇਸ ਘੱਟ ਆ ਇੱਧਰ, ਤਾਂ ਆਪਾਂ ਬੌਂਡ ਚੱਕ ਕੇ ਗੱਡੀ ਦਾ ਪਹਿਲਾਂ ਆਪਾਂ ਤੁਹਾਨੂੰ ਗੋਡੇ ਪਿੱਲਰ ਚੈੱਕ ਕਰਾ ਦਿੰਦੇ ਆ। ਚੈੱਕ ਕਰ ਲਓ ਜੀ, ਕਿਸੇ ਪਾਸੇ ਲੱਗੀ ਵੱਜੀ ਨਹੀਂ, ਕਿਸੇ ਪਾਸੇ ਵੀ ਐਕਸੀਡੈਂਟ ਨਹੀਂ। ਇੰਜਨ ਓਕੇ, ਗੋਡੇ ਪਿੱਲਰ ਸਾਰਾ ਕੁਝ। ਜਿਹੜੇ ਆਪਾਂ ਗੱਲ ਕਰਦੇ ਆ ਮੇਜਰ ਐਕਸੀਡੈਂਟ ਦੀ, ਕਿਸੇ ਪਾਸੇ ਵੀ ਲੱਗੀ ਵੱਜੀ, ਕਿਸੇ ਪਾਸਿਓਂ ਵੀ ਗੱਡੀ ਰਸਟਡ ਨਹੀਂ ਹੈਗੀ। ਗੱਲ ਕਰਦੇ ਆ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆਊਗਾ ਜੀ 1,95,000 ਰੁਪਏ ਵਿਦ NOC Punjab, ਜਾਂ ਕਿਸੇ ਵੀ ਜਗ੍ਹਾ ਦੀ NOC ਤੁਸੀਂ ਲੈ ਸਕਦੇ ਹੋ। ਟਾਇਰ ਨਵੇਂ ਵਰਗੇ ਨੇ। ਲੋਨ ਤੁਹਾਡਾ ਲੱਖ ਤੋਂ ਸਵਾ ਲੱਖ ਦਾ ਹੋ ਜੂ, ਤੁਹਾਡਾ ਸਿਬਲ ਓਕੇ ਹੋਣਾ ਚਾਹੀਦਾ। ਸੈਕੰਡ ਕਾਰ ਆ ਗਈ ਆਪਣੇ ਕੋਲ 2012 ਮਾਡਲ। ਗੱਡੀ ਦੀ ਨਿਗਾਹ ਮਾਰ ਲਓ, ਚੈੱਕ ਕਰਾਓ ਜੀ ਗੱਡੀ। ਬੌਂਡ ਚੱਕ ਕੇ ਆਪਾਂ ਗੱਡੀ ਦੀ ਨਿਗਾਹ ਮਾਰਾਂਗੇ। ਲਓ ਜੀ, ਬਿਲਕੁਲ ਨਵੀਂ ਨਕੋਰ ਗੱਡੀਆਂ ਨੇ ਵੀਰੇ ਆਪਣੇ ਕੋਲੇ, ਸਾਰੀ ਹੀ ਸ਼ੀਲਡ ਨੇ ਗੱਡੀਆਂ, ਬੈਟਰੀ ਨਵੀਂ, ਪੂਰੇ ਸਾਲ ਦੀ ਗਾਰੰਟੀ ਵਾਰੰਟੀ ਨਾਲ, ਦੋਨੇ ਚਾਬੀਆਂ ਨਾਲ। ਗੱਡੀ ਤੇ ਲੱਖ ਤੋਂ ਸਵਾ ਲੱਖ, 1.5 ਲੱਖ ਦਾ ਗੱਡੀ ਦੇ ਲੋਨ ਵੀ ਜੂ। ਗੱਲ ਕਰਦੇ ਆਂ ਵੀਰੇ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆਊਗਾ ਜੀ 2,70,000 ਰੁਪਏ ਵਿਦ NOC Punjab, 2012 model VXI। Third car ਆ ਗਈ ਆਪਣੇ ਕੋਲ 11 ਦੇ 12ਵੇਂ ਮਹੀਨੇ ਦੀ, ਰਜਿਸਟਰਡ 12, VXI variant. ਇਹ ਥੋੜੇ ਜਿਹੇ ਇਹਦੇ ਨਾਲੋਂ ਘੱਟ ਰੇਟ ਵਾਲੀ ਆ। ਗੱਲ ਕਰਦੇ ਆ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆਊਗਾ ਜੀ 2,55,000 ਰੁਪਏ ਵਿਦ NOC Punjab. ਮਾੜੀ ਨਿਗਾਹ ਹੀ ਮਰਾ ਦੇਣਾ ਗੱਡੀ ਬੌਂਡ ਖੋਲ। ਲਓ ਜੀ, ਰੇਟ ਤਾਂ ਆਪਾਂ ਦੱਸਤਾ ਗੱਡੀ ਦਾ, ਪਰ ਗੱਡੀ ਦੀ ਕੰਡੀਸ਼ਨ ਚੈੱਕ ਕਰ ਲਓ। ਫੱਟੀ ਫੁੱਟੀ ਸ਼ੀਲਡ ਆ ਗੱਡੀ ਦੇ, ਗੋਡੇ ਪਿੱਲਰ ਬਿਲਕੁਲ ਸਾਫ ਸੁਥਰੇ ਨੇ। ਮਾੜੀ ਜਿਹੀ ਨਿਗਾਹ ਮਾਰ ਲਓ ਗੱਡੀ ਦੀ ਬਾਡੀ ਲਾਈਨ ਤੇ। ਲਓ ਜੀ, ਦੇਖ ਲਓ ਜੀ, ਗੱਡੀ ਦੀ ਬਾਡੀ ਲਾਈਨ ਪੂਰੀ ਟੌਪ ਦੀ ਕੰਡੀਸ਼ਨ ਆ। ਜਿਹੜੇ ਕੋਈ ਵੀਰ 11 ਮਾਡਲ 12ਵੇਂ ਮਹੀਨੇ ਦੀ ਗੱਡੀ ਲੈਣਾ ਚਾਹੁੰਦੇ ਨੇ ਨਵੀਂ ਸ਼ੇਪ 'ਚ, ਤਾਂ ਆਪਣੇ ਕੋਲੇ ਇਹ ਪੂਰੀ ਵਧੀਆ ਕਾਰ swift 11 ਮਾਡਲ ਆਈ ਆ ਨਿਊ ਸ਼ੇਪ 'ਚ। ਲਓ ਜੀ, ਤੇ ਜਿਹੜਾ ਕੋਈ ਵੀਰ ਕਹਿ ਰਿਹਾ ਹੁਣ ਆਪਾਂ ZXI ਗੱਡੀ ਲੈਣੀ ਆ, ਟੌਪ ਮਾਡਲ ਲੈਣੀ ਆ, ਤਾਂ ਉਹਨਾਂ ਵਾਸਤੇ ਇਹ ਗੱਡੀ ਆ ਗਈ ਆ 2011 12ਵੇਂ ਮਹੀਨੇ ਦੀ ZXI car. Alloy wheel check ਕਰ ਲਓ, ਇਸ ਵਿੱਚ ਅਲਾਈ ਵੀਲ ਆਉਂਦੇ ਨੇ, auto climate AC, volume control button ਵਗੈਰਾ ਸਾਰਾ ਕੁਝ ਇਸ ਗੱਡੀ ਦੇ ਵਿੱਚ ਆਪਾਂ ਨੂੰ ਮਿਲੂਗਾ। ਲਓ ਜੀ, ਗੱਡੀ ਦੀ ਕੰਡੀਸ਼ਨ ਚੈੱਕ ਕਰ ਲਓ ਜੀ ਸਾਰੀ। ਲਓ ਜੀ, 52,000 ਇਹ ਚੱਲੀ ਹੋਈ ਕਾਰ ਆ ਤੇ ਤਕਰੀਬਨ 1.5 ਲੱਖ ਰੁਪਏ ਦਾ ਲੋਨ ਇਸ ਗੱਡੀ ਤੇ ਵੀ ਹੋ ਜਾਊਗਾ। ਗੱਲ ਕਰਦੇ ਆ ਵੀਰੇ ਆਪਾਂ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਵੀ ਆਊਗਾ ਜੀ 2,70,000 ਰੁਪਇਆ ਵਿਦ NOC Punjab, ਜਾਂ ਕਿਸੇ ਵੀ ਜਗ੍ਹਾ ਦੀ ਤੁਸੀਂ NOC ਲੈ ਸਕਦੇ ਹੋ, ਅਸੀਂ ਤੁਹਾਨੂੰ ਉਸੇ ਜਗ੍ਹਾ ਦੀ ਹੀ NOC provide ਕਰਾਵਾਂਗੇ। ਲਓ ਜੀ, ਆਪਾਂ ਤੁਹਾਨੂੰ ਆਹ ਸਵਿਫਟਾਂ ਦਾ ਸਟਾਕ ਦਿਖਾਤਾ। ਜਿਹੜੇ ਕੋਈ ਵੀਰ ਪੈਟਰੋਲ ਗੱਡੀ ਦੇ ਚਾਹਵਾਨ ਨੇ, ਤਾਂ ਉਹਨਾਂ ਵਾਸਤੇ ਆ ਸਵਿਫਟਾਂ 11 ਤੋਂ ਲੈ ਕੇ 12 ਮਾਡਲ ਗੱਡੀਆਂ ਆਪਣੇ ਕੋਲੇ, ਲੋ ਮਾਡਲ ਤੋਂ ਲੈ ਕੇ ZXI model ਤੱਕ ਗੱਡੀਆਂ ਖੜੀਆਂ ਨੇ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਰੇ ਕਰ ਲਿਓ ਲਾਈਕ, ਕਰ ਲਿਓ ਸ਼ੇਅਰ, ਨੈਕਸਟ ਵੀਡੀਓ ਤੇ ਕਰਿਓ ਵੇਟ, ਨਵੇਂ ਸਾਲ ਦੀ ਆਫਰ ਜ਼ਰੂਰ ਦਵਾਂਗੇ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਹਿੰਦ।